ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਕਿ ਫਾਰਮ 60 tractor ਹੈਗਾ, ਉਹ 55 HP ਦਾ ਹੈਗਾ tractor, ਪਰ ਉਹ ਵੇਚ ਕੇ ਵੇਚੀ 50 HP category 'ਚ ਜਾਂਦੇ ਆ। ਕਾਪੀ ਤੇ ਵੀ ਇੱਥੋਂ ਤੱਕ 50 HP ਦੀ ਕੈਟਾਗਰੀ ਆਉਂਦੀ ਆ। ਇੱਥੋਂ ਤੱਕ ਜਦੋਂ ਉਹ ਟੈਸਟ ਕਰਾਉਂਦੇ ਆ tractor, ਬੁਧਨੀ ਰਿਪੋਰਟ ਆਉਂਦੀ ਆ ਉਹਨਾਂ ਦੀ, ਉਦੋਂ ਵੀ ਉਹ 50 HP ਦੀ ਲਿਖਦੇ ਨੇ। ਕੀ ਚੱਕਰ ਆ ਯਾਰ? ਇਹ ਕੰਪਨੀ ਵਾਲੇ ਪੈਸੇ ਦੇਈ ਜਾਂਦੇ ਨੇ ਫਾਰਮ ਟਰੈਕ ਵਾਲੇ। ਚਲੋ ਹੁਣ ਤਾਂ kubota ਦਾ ਹਿੱਸਾ ਹੋ ਗਿਆ, ਬੇਰੜੇ ਜੀ ਨੂੰ kubota ਦਾ ਹਿੱਸਾ ਆ ਗਿਆ। ਕੀ ਚੱਕਰ ਆ ਇਹਦੇ ਬਾਰੇ ਆਪਾਂ ਡਿਟੇਲ ਨਾਲ ਗੱਲ ਕਰਦੇ ਹਾਂ, ਇਹ ਚੱਕਰ ਕਿਵੇਂ ਪਿਆ ਤੇ ਕੀ ਚੱਕਰ ਆ ਇਹ ਸਾਰਾ। ਤੇ ਜਦੋਂ ਆਪਾਂ ਨਾ ਪਿਛਲੀ ਵੀਡੀਓ 'ਚ ਇੱਕ ਮੈਂ ਤੁਹਾਨੂੰ ਦੱਸਿਆ ਸੀਗਾ CRDI ਤੇ ਨਾਨ CRDI tractor ਦੀ ਕੈਟਾਗਰੀ ਤੋਂ ਮੈਂ ਵੰਡ ਕੇ ਦਿੱਤੀ ਸੀ ਤੁਹਾਨੂੰ, ਪਿਛਲੀਆਂ ਵੀਡੀਓ ਜਾ ਕੇ ਦੇਖ ਲਿਓ, ਤੁਹਾਨੂੰ ਲੱਗ ਵੀ ਜਾਊ ਪਤਾ CRDI ਚੰਗਾ ਜਾਂ ਨਾਨ CRDI। ਪਰ ਆਪਾਂ ਫਾਰਮ 60 ਤੇ ਆਉਣੇ ਅੱਜ। ਫਾਰਮ 60 ਇੱਕ ਇਹੋ ਜਿਹਾ ਦੌਰ ਸੀਗਾ ਜਦੋਂ ਹਰੇਕ ਘਰ ਤੇ ਹਰੇਕ ਪਿੰਡ 'ਚ ਫਾਰਮ 60 ਇੰਨੇ ਦੀਂਹਦੇ ਸੀ, ਅੰਨ੍ਹੇਵਾਹ ਸੀਗੇ। ਫਿਰ ਉਹਨਾਂ ਦਾ ਦੌਰ ਇੱਕਦਮ ਖਤਮ ਕਿਵੇਂ ਹੋਇਆ, ਉਹ ਆਪਾਂ ਗੱਲ ਨਹੀਂ ਕਰਦੇ। ਚਲੋ ਅੱਜ ਵੀਡੀਓ ਦੀ ਲੈਂਥ ਨਹੀਂ ਵਧਾਉਂਦੇ। ਚਲੋ ਤਾਂ ਕੈਮਰਾਮੈਨ ਨੇ ਹਸਾਤਾ ਸੀ ਆਪਾਂ ਨੂੰ ਕੋਈ ਗੱਲ ਕਰਕੇ। ਆਪਾਂ ਹੁਣ ਗੱਲ ਕਰਦੇ ਹਾਂ 55 HP ਚ ਕਿਵੇਂ ਪਾਸ ਕਰਾ ਰਹੇ ਨੇ ਇਹ, ਅੰਨ੍ਹੇਵਾਹ ਜ਼ੋਰ ਵੀ ਆ ਫਾਰਮ 60 ਚ। ਫਿਲਹਾਲ ਆਪਾਂ ਨੂੰ ਇਹ ਨਹੀਂ ਪਤਾ ਲੌਂਗ ਟਰਮ ਚ ਇਹਦੇ ਕੀ ਨੁਕਸ ਨਿਕਲਣਗੇ, ਫਾਰਮ 60 tractor ਦੇ ਫੇਲ ਹੋਊਗਾ ਜਾਂ ਕਾਮਯਾਬ ਹੋਊ। 2 ਸਾਲ ਪਹਿਲਾਂ ਇਹਨਾਂ ਨੇ ਰੀਲਾਂਚ ਜੇ ਕੀਤੇ, ਇਹਨਾਂ ਦਾ ਨਾਂ ਜਾਂ ਦੁਬਾਰੇ ਚੱਲਣ ਲੱਗਿਆ ਗਾ। ਇਹ 5-6 ਸਾਲਾਂ ਬਾਅਦ ਪਤਾ ਲੱਗੂ ਆਪਾਂ ਨੂੰ ਕੀ ਚੱਕਰ ਹੈ ਇਹਦੇ 'ਚ। ਜਦੋਂ ਆਪਾਂ tractor ਨੂੰ ਕੋਈ ਵੀ ਬੁਧਨੀ ਦੀ ਰਿਪੋਰਟ ਆਪਾਂ ਨੂੰ ਚਾਹੀਦੀ ਹੁੰਦੀ ਆ, ਬੁਧਨੀ ਇੱਕ ਇਹੋ ਜਿਹਾ ਇੰਸਟੀਟਿਊਟ ਆ, ਆਪਾਂ ਜਦੋਂ ਸ਼ਾਇਦ ਨਾ ਹਿਸਾਰ ਤੋਂ ਦਿੱਲੀ ਨੂੰ ਜਾਂਦੇ ਆ, ਉਹ ਰੋਡ ਤੇ ਆਉਂਦਾ ਇਹਨਾਂ ਦਾ, ਜਿੱਥੇ ਟੈਸਟ ਕਰਦੇ ਨੇ ਸਾਰੇ tractor. ਇਹ ਇਕੱਲਾ ਫਾਰਮ ਟਰੈਕ ਦਾ ਨਹੀਂ ਜਾਂ mahindra ਦਾ ਨਹੀਂ, A to Z ਜਿਹੜਾ tractor ਇੰਡੀਆ 'ਚ ਲਾਂਚ ਹੋਣਾ, ਭਾਵੇਂ 24 HP ਦਾ, ਭਾਵੇਂ 15 HP ਦਾ, ਭਾਵੇਂ 100 HP ਦਾ, ਉਹਨੂੰ ਉੱਥੇ ਜਾਣਾ ਹੀ ਪਊ। ਇਹ ਲੱਖਾਂ ਰੁਪਈਆ ਕੰਪਨੀਆਂ ਫੀਸ ਦਿੰਦੀਆਂ ਨੇ ਉੱਥੇ। ਇੱਕ tractor ਨੂੰ ਪਾਸ ਕਰਾਉਣ ਦੇ ਲਗਭਗ 10-15 ਲੱਖ ਰੁਪਈਆ ਲੱਗਦਾ ਇੱਕ tractor ਨੂੰ ਪਾਸ ਕਰਾਉਣ ਤੇ। ਤੇ ਉਹ ਤੋਂ ਬਾਅਦ ਕਿਤੇ ਜਾ ਕੇ ਉਹ ਲਾਂਚ ਕਰਦੇ। ਉੱਥੇ ਕੱਲੀ ਕੱਲੀ ਇਹ ਚੀਜ਼ ਚੈੱਕ ਹੁੰਦੀ ਆ ਕਿ ਇਹ tractor ਕਿਹੜੀਆਂ ਗੈਸਾਂ ਛੱਡ ਰਿਹਾ, ਕਿੰਨੇ ਪਰਸੈਂਟੇਜ ਇਹਦੀ ਗੈਸ ਆ, ਕਿੰਨੀ ਇਹਦੀ ਵਾਈਬ੍ਰੇਸ਼ਨ ਆ, ਤੇ ਜੇ ਇਹਦੀ ਆਵਾਜ਼ ਨਾ ਇੱਕ dB 'ਚ ਹੁੰਦਾ ਇਹਨਾਂ ਦਾ dB metre, ਜਿਵੇਂ ਬੁਲਟ ਦਾ ਹੁੰਦਾ ਹੈਗਾ ਕਿ ਇਹਨੇ ਇੰਨੇ dB ਇਹਦੀ ਆਵਾਜ਼ ਆ ਤਾਂ ਠੀਕ ਹੈ, ਨਹੀਂ ਚਲਾਨ ਆ ਇਹਦੇ 'ਚ। ਆਪਣੇ ਪਿੱਛੇ ਬੁਲਟ ਚੱਲ ਟੱਪਿਆ ਸੀ, ਮੈਂ ਤੁਹਾਨੂੰ ਤਾਂ ਹੀ ਯਾਦ ਕਰਾਤਾ। ਤੇ tractor ਦਾ ਵੀ ਇਹ ਹੁੰਦਾ, ਵਾਈਬ੍ਰੇਸ਼ਨ ਵੀ ਜੇ tractor 'ਚ ਜ਼ਿਆਦਾ ਨਾ, tractor ਪਾਸ ਨਹੀਂ ਹੁੰਦਾ ਹੈਗਾ, ਇੰਨਾ ਕੁਝ ਹੁੰਦਾ। ਜੇ ਸਮੋਕ ਉਹਨੇ ਜ਼ਿਆਦਾ ਦੇਤੀ ਤੇ ਜੇ ਉਹਨੇ ਬ੍ਰੇਕ ਲੇਟ ਲਈ ਜਾਂ ਬ੍ਰੇਕ ਇੱਕੋਦਮ ਲਈ, ਇਹ ਕੱਲੀ ਕੱਲੀ ਚੀਜ਼ ਉੱਥੇ ਮੈਟਰ ਕਰਦੀ ਆ ਰਿਪੋਰਟ ਦੇ ਵਿੱਚ, ਜਦੋਂ ਬੁਧਨੀ ਦੀ ਰਿਪੋਰਟ ਆਉਂਦੀ ਹੈਗੀ। ਇੱਥੋਂ ਤੱਕ ਤਾਂ ਕਰਕੇ ਇਹਨਾਂ ਨੇ ਕੱਲੀ ਕੱਲੀ ਚੀਜ਼ ਪਾਸ ਕਰਾਉਣੀ ਆ। ਫਿਰ ਫਾਰਮ ਟਰੈਕ ਯਾਰ ਕਿਵੇਂ 55 HP ਚ ਆ? ਆਪਾਂ ਫਾਰਮ ਟਰੈਕ ਦੀ ਗੱਲ ਤਾਂ ਕਰਦੇ ਆ ਕਿਉਂਕਿ ਉਹਤੇ ਸਟਿੱਕਰ 55 HP ਦਾ ਲਿਖਿਆ। ਹੋਰ tractor ਨੇ ਜਿਵੇਂ ਯਾਰ ਕੋਈ ਵੀ ਲਾ ਲਓ ਯਾਰ, 11 5210 jhondeere ਹੋ ਗਿਆ, ਨੋਵੋ 605 ਹੋ ਗਿਆ, ਸਵਰਾਜ 855 ਹੋ ਗਿਆ। ਇਹ ਤੁਹਾਨੂੰ ਲੱਗਦਾ ਯਾਰ 50 HP category ਦਾ? ਲੋਕ ਪਤਾ ਕੀ ਕਹਿੰਦੇ ਨੇ ਯਾਰ, tractor ਤਾਂ 50 HP ਦਾ ਜ਼ੋਰ ਬੜਾ ਲਾਉਂਦਾ, ਅੰਨ੍ਹਾ ਜ਼ੋਰ ਹੈਗਾ। ਇਹਨਾਂ ਨੇ ਕੀ ਕਰਤਾ ਨਾ, ਜਿਹੜੇ ਕਿ tractor 53 HP ਦੇ ਸੀ, 54, ਉਹਨਾਂ ਨੇ ਕਾਪੀ ਤੇ 50 ਲਿਖੇ ਆ ਤੇ 2 ਨੰਬਰ 'ਚ ਨਹੀਂ ਲਿਖੇ, ਲਿਖੇ ਵੀ 1 ਨੰਬਰ 'ਚ। ਹੁਣ ਮੈਂ ਤੁਹਾਨੂੰ ਇਹ ਡਿਟੇਲ ਨਾਲ ਸਮਝਾਉਣਾ ਗਾ, ਮੈਂ ਕਹਿੰਦਾ ਮੈਂ ਕਾਪੀ ਤੇ ਸਮਝਾ ਦਿੰਦਾ ਯਾਰ। ਡਾਇਰੀ ਜੀ ਆਪਣੇ ਕੋਲ ਨਿੱਕੀ ਜਿਹੀ, ਇੱਧਰ ਲਿਆ ਕੈਮਰਾਮੈਨ ਡਾਇਰੀ।
ਮੇਰੀ ਲਿਖਾਈ ਤਾਂ ਨਹੀਂ ਚਲੋ ਵਧੀਆ ਨਹੀਂ ਹੈਗੀ, ਫਿਰ ਵੀ ਮੈਂ ਕੋਸ਼ਿਸ਼ ਕਰਦਾ। ਜਦੋਂ ਆਪਾਂ ਇੱਕ tractor, ਆਹ tractor ਹੈਗਾ ਜਿਵੇਂ, ਠੀਕ ਆ, ਵੱਡੇ ਟਾਇਰ ਲਾ ਦਿੰਦੇ ਆ ਪਿੱਛੇ ਗੁੱਡੀਅਰ ਦੇ। ਆਹ tractor ਆ, ਇਹ ਪਾਸ ਕਰਾਉਣਾ ਆਪਾਂ ਬੁਧਨੀ ਤੋਂ। ਉਹਨਾਂ ਨੇ ਪਤਾ ਹੁੰਦਾ ਕਿ ਜਦੋਂ ਏਜੰਸੀ 'ਚ ਪਹਿਲਾ tractor ਕਿੱਥੇ ਉਹ ਜਿੱਥੇ ਬਣਦੇ ਆ, ਉੱਥੇ ਟੈਸਟ ਕਰਦੇ ਆ ਕਿ ਇਹ tractor ਕਿੰਨੇ HP ਦਾ ਹੈਗਾ। ਉਹ ਸਾਰਾ ਲਿਖਦੇ, ਜਿਵੇਂ 50 HP ਦਾ tractor ਲਾਂਚ ਕਰਨਾ, ਉਹ ਆਪਦੇ ਮੀਟਰਾਂ ਤੇ ਸਾਰਿਆਂ ਦੇ 50 HP check ਕਰਦੇ ਨੇ ਕਿ ਇੰਨਾ tractor ਪ੍ਰੋਡਿਊਸ ਕਰ ਰਿਹਾ, ਪਰ ਉਹਨਾਂ ਨੂੰ ਪਤਾ ਹੁੰਦਾ 50 HP ਵਾਲਾ 55 HP produce ਕਰਦਾ ਗਾ। ਤਾਂ ਹੁਣ ਉੱਥੇ ਤਾਂ ਇਹ ਦੋ ਨੰਬਰ ਦਾ ਕੰਮ ਹੋ ਗਿਆ ਨਾ, ਇੱਕ ਚੀਜ਼ ਕਿਵੇਂ ਪਾਸ ਹੋਊਗੀ, ਇਹਨਾਂ ਨੂੰ ਵੀ ਪਤਾ ਲੱਗ ਗਿਆ। ਤਾਂ ਜਿਹੜਾ ਬੁਧਨੀ ਨੇ ਆਖਿਆ ਸੀਗਾ, ਬੁਧਨੀ ਇੱਕ ਜਿਹੜਾ ਇੰਸਟੀਚਿਊਟ ਮੈਂ ਤੁਹਾਨੂੰ ਦੱਸਿਆ, ਉਹਨੇ ਆਖਿਆ ਕਿ ਹਰੇਕ ਚੀਜ਼ ਐਕੂਰੇਟ ਨਹੀਂ ਹੁੰਦੀ ਗੀ। ਜੇ ਆਪਾਂ ਬੰਦੇ ਦੀ ਹਾਈਟ ਵੀ ਮੇਜਰ ਕਰੀਏ ਨਾ, ਉਹ ਵੀ ਐਕੂਰੇਟ ਨਹੀਂ ਹੁੰਦੀ ਹੁੰਦੀ। ਹਰੇਕ ਜਗ੍ਹਾ ਹਰੇਕ ਚੀਜ਼ ਦਾ ਫਰਕ ਹੁੰਦਾ। ਆਕਸੀਜਨ ਲੈਵਲ ਨਾਲ ਵੀ ਆਪਣੀ ਹਾਈਟ ਦਾ ਫਰਕ ਪੈਂਦਾ ਮਿਨੀਮਮ mm 'ਚ, ਤੇ ਉਹ ਚੀਜ਼ ਆਪਾਂ ਐਕੂਰੇਟ ਨਹੀਂ ਕਹਿ ਸਕਦੇ। ਤਾਂ ਬੁਧਨੀ ਨੇ ਆਖਿਆ ਜੇ ਤੁਸੀਂ 50 HP ਦਾ tractor ਹੈਗਾ, ਉੱਥੇ ਰਿਪੋਰਟ ਦੇਣੀ ਪੈਂਦੀ ਹੈ ਨਾ ਕੰਪਨੀ ਨੂੰ ਕਿ ਇੰਨੇ CC ਦਾ ਮੇਰਾ tractor ਆ, ਇੰਨੇ HP ਦਾ ਮੇਰਾ tractor ਆ ਜਿਹੜਾ ਮੈਂ ਪਾਸ ਕਰਾਉਣਾ। ਫਾਰਮ 60 ਵਾਲਿਆਂ ਨੇ ਕਿਹਾ ਕਿ ਸਾਡਾ 50 HP ਦਾ ਹੈਗਾ ਫਾਰਮ 60, ਠੀਕ ਆ। ਉਹ ਕਹਿੰਦੇ ਠੀਕ ਆ, ਅਸੀਂ ਪਾਸ ਕਰਦੇ ਹਾਂ। ਚਲੋ ਉੱਥੇ ਟੈਸਟਿੰਗ ਸ਼ੁਰੂ ਹੁੰਦੀ ਹੈਗੀ, ਉੱਥੇ ਜਾ ਕੇ ਕੀ ਹੁੰਦਾ, ਉਹ 54 ਪੁਆਇੰਟ ਕੁਛ ਦਾ HP ਦਾ ਨਿਕਲਦਾ ਹੈਗਾ ਫਾਰਮ 60, ਠੀਕ ਆ। ਫਾਰਮ 60 ਇੰਨੇ HP ਦਾ ਨਿਕਲ ਗਿਆ। ਹੁਣ ਇਹ ਕੰਪਨੀ ਵਾਲੇ ਇਹਨੂੰ ਕਿਵੇਂ ਪਾਸ ਕਰਾਉਣਗੇ ਬੁਧਨੀ ਵਾਲੇ, ਇਹ ਆਪਾਂ ਤੁਹਾਨੂੰ ਦੱਸਦੇ ਆਂਗੇ। ਉਹ ਇੱਕ ਨੰਬਰ 'ਚ ਪਾਸ ਕਿਵੇਂ ਹੁੰਦੇ ਆ। ਬੁਧਨੀ ਕਹਿੰਦੀ ਹੈ ਜਦੋਂ ਆਪਾਂ ਨੂੰ ਮੀਟਰ ਐਕੂਰੇਟ ਨਹੀਂ, ਜੇ ਤੁਹਾਡਾ tractor 50 HP ਦਾ ਹੈਗਾ ਜਾਂ 60 ਦਾ, ਭਾਵੇਂ 100 ਦਾ, ਕਿੰਨੇ HP ਦਾ ਵੀ ਪਾਸ ਕਰਾ ਰਹੇ ਹੋ, ਤੁਹਾਨੂੰ 10% ਉੱਤੇ ਤੇ 7% ਥੱਲੇ ਤੁਹਾਨੂੰ ਮਾਫ ਹੈਗਾ। ਜੇ ਤੁਹਾਡਾ tractor ਜਿਵੇਂ 100 HP ਦੇ ਲਾਈਏ ਆਪਾਂ, ਜੇ 100 HP ਦਾ ਤੁਸੀਂ ਕਹਿ ਕੇ ਲਿਆਉਣੇ ਹੋ, ਜੇ 10% ਉੱਤੇ ਵੀ ਆ, 110 HP ਵੀ ਸਾਡੇ ਕੋਲ ਆ ਕੇ ਪ੍ਰੋਡਿਊਸ ਕਰਦਾ ਤਾਂ ਉਹ tractor ਪਾਸ ਆ। ਤੇ ਜੇ ਉਹ tractor 7% ਘੱਟ 93 HP ਵੀ ਪ੍ਰੋਡਿਊਸ ਕਰਦਾ ਤੁਹਾਡਾ tractor, ਤਾਂ ਵੀ ਪਾਸ ਆ। ਜੇ ਉਹ 92 ਕਰਦਾ ਫਿਰ ਕਾਟੀ, ਪਾਸ ਨਹੀਂ ਹੈਗਾ। 111 ਕਰਦਾ ਫਿਰ ਵੀ ਉਹ ਪਾਸ ਨਹੀਂ ਕਰਦੇ tractor ਨੂੰ। ਤਾਂ ਜਿਹੜਾ ਫਾਰਮ 60 ਵਾਲਿਆਂ ਦਾ ਚੱਲਿਆ ਗਿਆ 55 HP category ਦਾ ਕਹਿੰਦੇ ਆ, ਇੱਧਰ ਹੀ ਲੈ ਕੈਮਰਾਮੈਨ, ਉਹ 50 HP ਦਾ tractor ਆ, ਠੀਕ ਆ। ਕੰਪਨੀ ਵਾਲੇ ਕਹਿੰਦੇ ਨੇ ਉਹਨੂੰ, ਕਾਪੀ ਤੇ ਵੀ 49.9 ਆਉਂਦੀ ਹੈ, 49.9 ਤਾਂ ਆਉਂਦੀ ਹੈ। ਜੇ 49 ਦੀ ਜਗ੍ਹਾ 50 ਵੀ ਹੋ ਗਿਆ ਨਾ, ਉਹ 50 HP ਤੋਂ ਪਲੱਸ ਵਾਲੀ ਕੈਟਾਗਰੀ ਚ ਆਊਗਾ, ਉਹਨੂੰ CRDI ਚ ਲਿਆਉਣੀ ਪਊ ਇਹ tractor. 50 HP ਦਾ 10% ਬਣਿਆ 5 HP, ਕਿੰਨਾ ਹੋ ਗਿਆ ਫਿਰ? 55। 55 ਹੋ ਗਿਆ ਨਾ, 55 HP category 'ਚ ਵੀ ਆ ਗਿਆ। ਉਹਨਾਂ ਨੇ ਆਪਾਂ ਨੂੰ ਜ਼ੋਰ ਵੀ ਦੇਤਾ ਤੇ ਉਹ ਘੱਟ ਤਾਂ ਉਹਨਾਂ ਨੂੰ ਪਤਾ ਹੁੰਦਾ, ਐਕੂਰੇਟ ਤਾਂ ਸਾਰਾ ਪਤਾ ਹੁੰਦਾ ਕਿ ਸਾਡਾ tractor ਇੰਨੇ ਜੋਗਾ ਨਹੀਂ ਹੈਗਾ, ਤੇ ਗਲਤੀ ਨਾਲ ਯਾਰ ਉਹ ਘੱਟ ਵੀ ਕਰਾ ਸਕਦੇ ਨੇ, 46 46 HP 'ਚ ਵੀ ਪਾਸ ਕਰਾ ਸਕਦੇ ਨੇ ਕਿ ਯਾਰ ਸਾਡਾ ਨਹੀਂ ਐਕੂਰੇਟ, ਪਰ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਕੋਲ ਐਕੂਰੇਟ ਮੀਟਰ ਹੈਗੇ ਨੇ। ਪਰ ਬੁਧਨੀ ਇੰਨੀ ਕੁ ਛੋਟ ਦਿੰਦੀ ਹੈ, ਚਲੋ ਕਈ ਵਾਰ ਨਹੀਂ ਵੀ ਹੁੰਦਾ। ਉਹ ਚੱਕਰਾਂ ਕਰਕੇ ਆਪਣੇ 55 HP ਦੇ tractor ਵੀ 50 ਚ ਲਾਂਚ ਹੋ ਰਹੇ ਨੇ, ਇਹੀ ਚੱਕਰ ਨੇ ਸਾਰੇ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਇਹ ਕਿਵੇਂ ਪਾਸ ਹੁੰਦੇ ਨੇ, ਕਿਵੇਂ ਨਹੀਂ। ਤਾਂ ਵੀਡੀਓ ਦੱਸਿਓ ਜਰੂਰ ਤੁਹਾਨੂੰ ਕਿਵੇਂ ਲੱਗੀ, ਤੇ ਐਕੂਰੇਟ ਤੁਹਾਨੂੰ ਮੈਂ ਸਮਝਾਈ ਦਿੱਤਾ ਨਾ ਕਿ ਡਿਟੇਲਡ ਵੀਡੀਓ ਦੇਤੀ। ਜੇ ਤੁਹਾਨੂੰ ਕਿਸੇ ਹੋਰ ਵੀਡੀਓ ਚਾਹੀਦੀ ਹੋਈ, ਸਾਨੂੰ ਕਮੈਂਟ ਜ਼ਰੂਰ ਕਰ ਦਿਓ, ਅਸੀਂ ਤੁਹਾਡੇ ਲਈ ਨਾਲ ਦੀ ਨਾਲ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਕੁ ਸਾਨੂੰ ਨੌਲੇਜ ਹੈਗੀ। ਇਹ ਵੀ ਆਪਾਂ ਨੌਲੇਜ ਇਕੱਠੀ ਕੀਤੀ ਹੈ ਨਾ, ਲੋਕਾਂ ਦੇ ਕਮੈਂਟ ਆ ਰਹੇ ਸੀਗੇ ਤਾਂ ਹੀ ਆਪਾਂ ਵੀਡੀਓ ਪਾਈ ਆ। ਬਾਕੀ ਜੇ ਤੁਹਾਨੂੰ ਲੱਗਦਾ ਆਪਾਂ ਥੋੜਾ ਬਹੁਤ ਗਲਤ ਦੱਸਿਆ ਨਾ, ਤੁਸੀਂ ਕਮੈਂਟ ਕਰਕੇ ਵੀ ਸਾਡੀ ਗਲਤੀ ਦੱਸ ਸਕਦੇ ਹੋਗੇ, ਕਿਉਂਕਿ ਹਰੇਕ ਬੰਦਾ ਇੰਨਾ ਸਹੀ ਨਹੀਂ ਹੁੰਦਾ, ਨੌਲੇਜ ਹਰੇਕ ਨੂੰ ਇਕੱਠੀ ਕਰਨੀ ਪੈਂਦੀ। ਮੈਂ ਵੀ ਜਦੋਂ ਚੈਨਲ ਸ਼ੁਰੂ ਕੀਤਾ ਸੀਗਾ, ਮੈਨੂੰ ਵੀ ਇੰਨੀ ਨੌਲੇਜ ਨਹੀਂ ਸੀ, ਲੋਕਾਂ ਦੀ ਨੌਲੇਜ ਲੈਣੀ ਪੈਂਦੀ ਹੈਗੀ ਆਪਾਂ ਨੂੰ। ਕੋਈ ਫੋਨ ਆਉਂਦਾ, ਉਹ ਆਪਦਾ ਇੱਕ ਗਲਤ ਐਂ ਦੱਸਦਾ ਕਿ ਮੇਰੇ tractor 'ਚ ਆਹ ਨੁਕਸ ਆ ਗਿਆ ਯਾਰ, ਤੈਨੂੰ ਕੋਈ ਹਿਸਾਬ ਹੈਗਾ ਇਹਦਾ? ਤੇ ਕਈ ਵਾਰ ਉਹ ਨਾਲ ਨੁਕਸ ਦੀ ਇੱਕ ਇਹੋ ਜਿਹੀ ਗੱਲ ਦੱਸ ਦਿੰਦਾ, ਮੈਨੂੰ ਪਤਾ ਲੱਗ ਜਾਂਦਾ, ਮੈਂ ਨੋਟ ਕਰ ਲਈ ਉਹ ਗੱਲ, ਤੇ ਦੂਜੇ ਬੰਦੇ tractor 'ਚ ਉਹੀ ਨੁਕਸ ਹੁੰਦਾ, ਮੈਂ ਉਹਨੂੰ ਸੁਧਾਰ ਦਿੰਦਾ ਗਾ। ਇਹੀ ਹੁੰਦਾ, ਇੰਨਾ ਆਪਾਂ ਨੂੰ ਉਹ ਨਹੀਂ ਹੈਗੀ ਟੈਕਨੀਕਲ ਜਾਂ ਮਕੈਨੀਕਲ ਨੌਲੇਜ ਇੰਨੀ ਹੈ ਨਹੀਂ ਕਿ ਚਲੋ ਟੈਕਨੀਕਲ ਦੀ ਬਹੁਤ ਥੋੜੀ ਬਹੁਤ ਹੈਗੀ ਆ, ਤਾਂ ਆਪਾਂ ਤੁਹਾਨੂੰ ਟੈਕਨੀਕਲ ਚੀਜ਼ਾਂ ਸਮਝਾਤੀਆਂ। ਹਾਂ, ਮੰਨ ਕੇ ਚਲੋ tractor 'ਚ ਤਾਂ ਇੰਨਾ ਕੁਝ ਹੁੰਦਾ ਯਾਰ, ਜਿਹੜੇ 1980 ਵਾਲੇ tractor ਸੀ ਨਾ, ਉਹ 2025 ਵਾਲੇ ਟਰੈਕਟਰਾਂ ਦੇ ਮੁਕਾਬਲੇ ਖਤਮ ਹੋ ਰਹੇ ਆ। ਖਤਮ ਤਾਂ ਹੋ ਰਹੇ ਕਿਉਂਕਿ ਉਹਨਾਂ 'ਚ ਡੀਜ਼ਲ ਹੋਰ ਤਰੀਕੇ ਦਾ ਪੈਂਦਾ ਸੀ, ਉਦੋਂ ਡੀਜ਼ਲ ਖੁਸ਼ਕ ਨਹੀਂ ਹੁੰਦਾ ਸੀਗਾ। ਮੈਂ ਕੱਲ੍ਹ ਹੀ ਮੁੰਡੇ ਨਾਲ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਤਾਂ ਡੀਜ਼ਲ ਖੁਸ਼ਕ ਸੀਗਾ ਨਾ ਜਿਹੜਾ, ਉਹ ਹੁਣ ਵਾਲਾ ਡੀਜ਼ਲ ਖੁਸ਼ਕ ਆਉਣ ਕਰਕੇ ਉਹ tractor ਝੱਲਦੇ ਨਹੀਂ, ਉਹ ਪੂਰਾ ਐਂ ਮੁਲਾਇਮ ਤੇਲ ਭਾਲਦੇ ਨੇ, ਤਾਂ ਕਰਕੇ ਉਹਨਾਂ 'ਚ ਥੋੜਾ ਨੁਕਸ ਆ। ਗੱਡੀਆਂ 'ਚ ਵੀ ਇਹੀ ਨੁਕਸ ਹੈਗਾ। ਤੇ ਦੱਸਿਓ ਜੇ ਹੋਰ ਵੀਡੀਓ ਪਾਉਣੀ ਹੋਈ। ਬਾਕੀ ਆਪਣੇ ਚੈਨਲ ਤੇ ਬਹੁਤ ਵੀਡੀਓ ਪਈਆਂ ਨੇ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਕੋਈ ਨੌਲੇਜ ਚਾਹੀਦੀ ਹੋਈ, ਤੁਸੀਂ ਨੌਲੇਜ ਵੀ ਇਕੱਠੀ ਕਰ ਸਕਦੇ ਹੋ ਤੇ ਸਾਨੂੰ ਫੋਨ ਕਰਕੇ ਵੀ ਪੁੱਛ ਸਕਦੇ ਹੋ, ਆਪਾਂ ਨੰਬਰ ਦਿੱਤੀ ਹੈ। ਤੇ ਆਪਾਂ ਨੂੰ ਇੰਸਟਾਗ੍ਰਾਮ ਤੇ ਹੀਰਕੇ ਵਾਲੇ ਆਪਣਾ ਪੇਜ ਆ, ਤੇ ਉਹ ਤੇ ਵੀ ਫੋਲੋ ਕਰ ਸਕਦੇ ਹੋ।